ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਭ ਨੂੰ। ਤੇ ਕਣਕ ਦੀ ਬਿਜਾਈ ਮੈਨੂੰ ਲੱਗਦਾ ਸਾਰਿਆਂ ਨੇ ਕਰ ਲਈ ਹੋਣੀ ਆ, ਹਨਾ, ਤੇ ਮਾੜੀ ਮੋਟੀ ਰਹਿੰਦੀ ਹੋਣੀ ਆ, ਤੇ 90% ਮੈਨੂੰ ਲੱਗਦਾ ਕਣਕ ਦੀ ਬਿਜਾਈ ਹੋ ਚੁੱਕੀ ਆ, ਤੇ ਸਪਰੇਅ ਵੀ ਲੋਕਾਂ ਨੇ ਨਾਲ ਦੀ ਨਾਲ ਕਰਤੀ, ਹਨਾ ਸਾਰੇ, ਤੇ ਜ਼ਰੂਰੀ ਵੀ ਆ ਗੁੱਲੀ ਡੰਡੀ ਲਈ। ਤੇ ਮੈਂ ਅੱਜ ਇੱਕ ਚੀਜ਼ ਦੇਖ ਰਿਹਾ ਸੀਗਾ ਘਰੇ ਬੈਠਾ। ਮੈਂ ਦਵਾਈਆਂ ਹਮੇਸ਼ਾ ਬਹੁਤ ਦੇਖ ਕੇ, ਬਿੱਲ ਕਟਾ ਕੇ, ਤੇ ਦਵਾਈਆਂ ਬਹੁਤ ਮਹਿੰਗੀਆਂ ਨੇ, ਜਿਹੜੀਆਂ ਆਪਾਂ ਬ੍ਰਾਂਡਡ ਦਵਾਈਆਂ ਲੈਂਦੇ ਹਾਂ, ਬਹੁਤ ਮਹਿੰਗੀਆਂ ਦਵਾਈਆਂ ਨੇ। ਤੇ ਫਸਲ ਨੇ ਵੀ 6 ਮਹੀਨੇ ਪਲਣਾ ਹੁੰਦਾ, 6 ਮਹੀਨੇ ਸਫ਼ਰ ਕਰਨਾ, ਫਿਰ ਜਾ ਕੇ ਆਪਾਂ ਨੂੰ ਫਸਲ ਦਾ ਰਿਜ਼ਲਟ ਮਿਲਣਾ। ਇਹ ਕਿਹੜਾ ਵੀ ਅੱਜ ਆਏ ਆ ਵੀ ਜੇ ਆਪਾਂ ਨੂੰ ਨਹੀਂ ਕੁਛ ਬਣਿਆ ਤਾਂ ਆਪਾਂ ਤੀਜੇ ਦਿਨ ਕੁਛ ਚੇਂਜ ਕਰ ਦਾਂਗੇ, ਫਿਰ ਚੇਂਜ ਨਹੀਂ ਹੋਣਾ, ਕਿਉਂਕਿ ਜਦੋਂ ਆਪਾਂ ਸਪਰੇਅ ਕਰ ਦਿੰਦੇ ਹਾਂ ਕਿਸੇ ਚੀਜ਼ ਦਾ, ਆਪਾਂ ਨੂੰ ਬਾਅਦ 'ਚੋਂ ਪਤਾ ਲੱਗਦਾ ਵੀ ਇਹ ਦਵਾਈ ਸਹੀ ਨਹੀਂ ਜਾਂ ਡੁਪਲੀਕੇਟ ਹੈ, ਤੇ ਜਦ ਨੂੰ ਸਮਾਂ ਲੰਘ ਚੁੱਕਿਆ ਹੁੰਦਾ, ਫਸਲ ਖਰਾਬ ਹੋਣ ਦੇ ਬਹੁਤ ਚਾਂਸ ਹੁੰਦੇ ਨੇ, ਕਿਉਂਕਿ ਡੁਪਲੀਕੇਟ ਦਵਾਈ ਆ ਤਾਂ ਉਹ ਅਸਰ ਨਹੀਂ ਕਰਦੀ ਹੈਗੀ। ਤੇ ਡੁਪਲੀਕੇਟ ਦਵਾਈਆਂ ਦਾ ਜਿਹੜਾ ਚੱਲਣਾ ਬਹੁਤ ਜ਼ਿਆਦਾ ਚੱਲ ਰਿਹਾ ਭਾਰਤ ਦੇ ਵਿੱਚ, ਇਹ ਖੇਲ ਬਹੁਤ ਖੇਲਿਆ ਜਾ ਰਿਹਾ ਹੈ ਨਾ ਡੁਪਲੀਕੇਟ ਦਵਾਈਆਂ ਦਾ। ਚਾਹੇ ਕਿੰਨੀਆਂ ਹੀ ਬ੍ਰਾਂਡਡ ਦਵਾਈਆਂ ਨੇ, ਕਿਹੜੀ ਮਰਜ਼ੀ ਕੰਪਨੀ, ਸਭ ਦੀ ਡੁਪਲੀਕੇਸੀ ਆਈ ਜਾਂਦੀ ਆ। ਹੁਣ ਅੱਜ ਮੈਂ ਚੈੱਕ ਕਰਕੇ ਦੇਖਿਆ, ਮੈਂ ਆਹ PI ਦੀ ਅਵਕੀਰਾ ਕਰੀ ਸੀਗੀ, ਸਪਰੇਅ ਕਰੀ ਸੀ ਇਹਦੀ, ਤੇ ਵਧੀਆ ਸਪਰੇਅ ਆ, ਦਵਾਈ ਵੀ ਵਧੀਆ, ਰਿਜ਼ਲਟ ਵੀ ਖੈਰ ਵਧੀਆ ਰਿਜ਼ਲਟ ਨੇ। ਹੋਰ ਵੀ ਆਉਂਦੀਆਂ ਨੇ, ਉਹਨਾਂ ਦੀ ਵੀ ਰਿਜ਼ਲਟ ਖੈਰ ਵਧੀਆ ਨੇ, ਹਨਾ। ਤੇ ਕੰਪਨੀ ਬਣਾਉਂਦੀ ਹੈ ਦਵਾਈ, ਕੰਪਨੀ ਨੇ ਤਾਂ ਦਵਾਈ ਓਰੀਜਨਲ ਬਣਾਈ, ਪਰ ਹਰ ਚੀਜ਼ ਦੀ ਡੁਪਲੀਕੇਟ ਤੁਹਾਨੂੰ ਪਤਾ ਵੀ ਭਾਰਤ ਦੇ ਵਿੱਚ ਆਉਂਦੀ ਆ, ਹਰੇਕ ਚੀਜ਼ ਦੀ ਡੁਪਲੀਕੇਸੀ ਆਉਂਦੀ ਆ। ਤੇ ਅੱਜ ਮੈਨੂੰ ਪਤਾ ਲੱਗਿਆ ਵੀ ਮੇਰੇ ਬ੍ਰਦਰ ਤੋਂ ਪਤਾ ਲੱਗਿਆ ਵੀ ਇਹਦੇ ਵਿੱਚੋਂ ਨਾ ਵੀ 26 ਰੁਪਈਏ ਢੱਕਣ ਖੋਲ੍ਹ ਕੇ, ਜਿਹੜਾ ਇਹਦਾ ਆਹ ਵਾਲਾ ਸਕੈਨਰ ਹੈ, ਆਹ ਵਾਲਾ ਸਕੈਨਰ ਹੈ, ਇਹ ਖੋਲ੍ਹ ਕੇ 26 ਰੁਪਈਏ ਮਿਲਦੇ ਨੇ। ਤੇ ਮੇਰੇ ਕੋਲ ਕਾਫੀ ਪਏ ਸੀ, ਮੈਂ ਚਲੋ ਟਰਾਈ ਕੀਤਾ। ਪਹਿਲਾਂ ਮੈਂ ਕੈਮਰੇ ਤੋਂ ਟਰਾਈ ਕੀਤਾ, ਬਣੀ ਨਹੀਂ ਗੱਲ। ਫਿਰ ਇਹਦੀ ਮੈਂ ਐਪ ਡਾਊਨਲੋਡ ਕੀਤੀ, PI ਮਿੱਤਰਾ ਕਿਸਾਨ ਐਪ ਡਾਊਨਲੋਡ ਕੀਤੀ ਤੇ ਮੈਨੂੰ ਮਿਲਿਆ। ਚੱਲ ਮੈਂ ਡਾਊਨਲੋਡ ਕੀਤਾ ਤੇ 26 ਰੁਪਈਏ ਮਿਲ ਗਏ। ਉਸ ਤੋਂ ਬਾਅਦ ਮੇਰਾ ਦੋਸਤ ਲੈ ਕੇ ਆਇਆ, ਉਹ ਆਪਦੇ ਮੈਨੂੰ ਪੁੱਛਣ ਲੱਗ ਗਿਆ ਵੀ ਕਹਿੰਦਾ ਕਿਵੇਂ ਮਿਲਦੇ ਆ ਵੀ ਇਹ 26 ਰੁਪਈਏ। ਤੇ ਚਲੋ ਮੈਂ ਉਹਨੂੰ ਦੱਸਣ ਲੱਗ ਗਿਆ, ਐਪ ਡਾਊਨਲੋਡ ਕਰਵਾਈ, ਦੱਸਣ ਲੱਗ ਗਿਆ ਵੀ ਇਹਦਾ ਢੱਕਣ ਖੋਲ੍ਹੋ ਤੇ ਸਕੈਨ ਕਰੋ, ਨਾਲੇ ਆਪਾਂ ਨੂੰ ਉਹਦੀ ਓਰੀਜਨੈਲਿਟੀ ਦਾ ਪਤਾ ਲੱਗ ਜੂ ਵੀ ਦਵਾਈ ਸਹੀ ਹੈ, ਓਰੀਜਨਲ ਹੈ, ਤੇ ਨਾਲੇ 26 ਰੁਪਈਏ ਮਿਲ ਜਾਣਗੇ, ਹਨਾ, ਹਰੇਕ ਦਵਾਈ ਦੇ ਵੀ ਐਪ ਦੇ ਵਿੱਚ ਆ ਜਾਣਗੇ। ਤੇ ਜਦੋਂ ਮੈਂ ਸਕੈਨ ਕੀਤਾ ਤੇ ਉਹ ਦਵਾਈ ਡੁਪਲੀਕੇਟ ਦੱਸ ਰਹੀ ਸੀ, ਐਪ ਦੱਸ ਰਹੀ ਸੀ ਵੀ ਇਹ ਦਵਾਈ ਡੁਪਲੀਕੇਟ ਹੈ। ਤੇ ਹੁਣ ਚਲੋ ਇਹਦਾ ਕੀ ਕੀਤਾ ਜਾਵੇ, ਹਨਾ। ਤੇ 7-8 ਸ਼ੀਸ਼ੀਆਂ ਸੀ ਉਹਦੀਆਂ, ਤੇ ਜੋ ਡੁਪਲੀਕੇਟ ਨਿਕਲੀ ਦਵਾਈ। ਤੇ ਨਾਮ ਤਾਂ ਆਪਾਂ ਕਿਸੇ ਦਾ ਲੈਂਦੇ ਨਹੀਂ ਹੈਗੇ। ਤੇ ਚਲੋ ਇਹ ਦਵਾਈ, ਹੁਣ ਇਹ ਜਿਹੜੀਆਂ ਦਵਾਈਆਂ ਨੇ, ਡੁਪਲੀਕੇਸੀ ਦਾ ਕੀ ਪਤਾ ਲੱਗਦਾ? ਇੱਕੋ ਚੀਜ਼ ਤੋਂ ਪਤਾ ਲੱਗਦਾ, ਬਾਰ ਕੋਡ ਸਕੈਨਰ।
ਬਾਰਕੋਡ ਸਕੈਨ ਕਰਕੇ ਕਦੋਂ ਵੀ ਦਵਾਈ ਲੈਣੀ ਹੈ ਤੁਸੀਂ, ਬਿੱਲ ਲਓ ਨਾ ਲਓ, ਪਰ ਬਾਰਕੋਡ ਸਕੈਨ ਜ਼ਰੂਰ ਕਰਕੇ ਦੇਖੋ ਵੀ ਇਹ ਦਵਾਈ ਓਰੀਜਨਲ ਹੈ ਜਾਂ ਫਿਰ ਡੁਪਲੀਕੇਟ ਹੈ। ਕਿਉਂਕਿ ਇਹ ਦਵਾਈਆਂ ਜਿਹੜੀ ਆਪਾਂ ਬ੍ਰਾਂਡਡ ਦਵਾਈਆਂ ਲੈਂਦੇ ਹਾਂ, ਇੱਕ ਤਾਂ ਮਹਿੰਗੀਆਂ ਬਹੁਤ ਨੇ, ਹੱਦੋਂ ਪਰੇ ਮਹਿੰਗੀਆਂ ਨੇ, ਅਤੇ ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਫਸਲ 'ਤੇ। ਇਹ ਕਿ ਇਹ ਕੋਈ ਫਸਲ ਚੌਥੇ ਦਿਨ ਚੇਂਜ ਹੋਣ ਵਾਲੀ ਹੈ ਨਹੀਂ। 6 ਮਹੀਨੇ ਸਫ਼ਰ ਕਰਕੇ ਫਿਰ ਆਪਾਂ ਨੂੰ ਫਸਲ ਦੇ ਰਿਜ਼ਲਟ ਮਿਲਦੇ ਨੇ, ਫਿਰ ਚਾਰ ਪੈਸੇ ਬਣਦੇ ਨੇ ਜ਼ਿਮੀਂਦਾਰ ਨੂੰ, ਕਿਸਾਨ ਨੂੰ, ਠੀਕ ਹੈ। ਤਾਂ ਕਰਕੇ ਇਹ ਜਾਗਰੂਕਤਾ ਬਹੁਤ ਜ਼ਰੂਰੀ ਹੈ ਵੀ ਹਰੇਕ ਦਵਾਈ 'ਤੇ ਤੁਸੀਂ ਸਕੈਨ ਕਰੋ, ਜਿਹੜੀ ਦਵਾਈ 'ਤੇ ਸਕੈਨ ਕਰ ਸਕਦੇ ਹੋ, ਕਿਵੇਂ ਵੀ ਦਵਾਈ ਦਾ ਪਤਾ ਲੱਗ ਸਕੇ। ਸਕੈਨਰ ਮੈਨੂੰ ਲੱਗਦਾ ਵੀ ਹਰ ਇੱਕ ਦਵਾਈ ਦੇ ਵਿੱਚ ਸਕੈਨਰ ਆਉਂਦਾ ਜਾਂ ਉੱਪਰ ਹੁੰਦਾ ਜਾਂ ਢੱਕਣ ਦੇ ਵਿੱਚ ਆਉਂਦਾ, ਜਾਂ ਇਹਦੇ ਵਿੱਚ ਇੱਕ ਇੰਨੀ ਕੁ ਪਰਚੀ ਵੀ ਪਾਈ ਹੁੰਦੀ ਆ। ਕਿਸੇ ਨੇ ਅਲੱਗ-ਅਲੱਗ ਬ੍ਰਾਂਡ ਨੇ ਜਿਹੜੇ, ਉਹ ਅਲੱਗ-ਅਲੱਗ ਤਰੀਕੇ ਨਾਲ ਉਹ ਬਾਰਕੋਡ ਦਿੰਦੇ ਆ, ਇਹ ਵਿੱਚ ਵੀ ਹੁੰਦਾ। ਉਹਨੂੰ ਸਕੈਨ ਕਰਕੇ ਦੇਖੋ, ਤੁਹਾਨੂੰ ਪਤਾ ਲੱਗ ਜਾਣਾ। ਜੇ ਨਹੀਂ ਪਤਾ ਲੱਗਦਾ, ਐਪ ਡਾਊਨਲੋਡ ਕਰੋ, ਫਿਰ ਸਕੈਨ ਕਰ ਲਓ, ਠੀਕ ਹੈ, ਅਤੇ ਤੁਹਾਨੂੰ ਪਤਾ ਲੱਗ ਜਾਊਗਾ। ਅਤੇ ਮੈਂ ਵੈਸੇ ਵੀ ਫਰਕ ਦੇਖਣ ਲੱਗ ਗਿਆ ਵੀ ਇਹਦੇ ਵਿੱਚ ਸਟਿੱਕਰ ਤੋਂ ਜਾਂ ਸ਼ੀਸ਼ੀ ਤੋਂ ਵੈਸੇ ਤਾਂ ਬਿਲਕੁਲ ਵੀ ਪਤਾ ਨਹੀਂ ਲੱਗਦਾ ਹੈਗਾ। ਅੱਜ ਕੱਲ੍ਹ ਡੁਪਲੀਕੇਸੀ ਵੀ ਇੱਦਾਂ ਦੀ ਆਉਂਦੀ ਆ ਵੀ ਨਹੀਂ ਪਤਾ ਲੱਗਦਾ, ਪਰ ਥੋੜ੍ਹੇ ਥੋੜ੍ਹੇ ਕਾਰਨ ਰਹਿ ਜਾਂਦੇ ਆ, ਉਹ ਵੀ ਚੈੱਕ ਕਰਕੇ ਦੇਖਣੇ ਚਾਹੀਦੇ ਆ। ਜਿਵੇਂ ਸਟਿੱਕਰ ਹੁੰਦੇ ਨੇ, ਹੱਥ ਨੂੰ ਪਤਾ ਲੱਗ ਜਾਂਦਾ ਸਟਿੱਕਰ ਦੀ ਕੁਆਲਿਟੀ ਅਤੇ ਅੱਖਰ, ਬਾਰਕੋਡ ਵੀ ਛੋਟਾ ਵੱਡਾ ਹੁੰਦਾ ਹੈ ਨਾ, ਅਤੇ ਅੱਖਰ ਕਿੱਦਾਂ ਦੀ, ਸਟੈਂਪ ਵਗੈਰਾ ਕਿੱਦਾਂ ਲੱਗੀ ਹੋਈ ਆ, ਵੀ ਕਿਹੋ ਜਿਹੀ ਉਹਦੀ ਕੁਆਲਿਟੀ ਆ, ਇਹ ਜ਼ਰੂਰ ਚੈੱਕ ਕਰਿਆ ਕਰੋ। ਕਿਉਂਕਿ ਜ਼ਿਮੀਂਦਾਰ ਦੀ ਕਮਾਈ ਥੋੜ੍ਹੀ ਲੰਮੀ ਟਰਮ ਲਈ ਹੁੰਦੀ ਆ, ਹੈ ਨਾ। 6 ਮਹੀਨੇ ਵੇਟ ਕਰਨੀ ਆ, ਫਿਰ ਉਹਦਾ ਰਿਜ਼ਲਟ ਆਪਾਂ ਨੂੰ। ਇੱਕ ਤਾਂ ਆਪਾਂ ਪਹਿਲਾਂ ਪੈਸੇ ਦੇ ਚੁੱਕੇ ਹਾਂ ਵੀ ਦਵਾਈ ਇੰਨੀ ਮਹਿੰਗੀ ਲੈ ਚੁੱਕੇ ਹਾਂ ਡੁਪਲੀਕੇਟ, ਅਤੇ ਦੂਜਾ ਅਸਰ ਹੈਗਾ ਤੁਹਾਡੀ ਫਸਲ 'ਤੇ, ਜਿਹੜੀ 6 ਮਹੀਨੇ ਪਲਣੀ ਆ, ਉਹਦਾ ਰਿਜ਼ਲਟ ਫਿਰ ਤੁਹਾਨੂੰ ਮਾੜਾ ਮਿਲਣਾ, ਹੈ ਨਾ, ਅਤੇ ਉਹਨੇ ਉਹ ਕੰਮ ਕਰਨਾ ਨਹੀਂ ਹੈਗਾ, ਅਤੇ ਫਿਰ ਆਪਾਂ ਨੂੰ ਦੁੱਖ ਲੱਗਣਾ, ਨੁਕਸਾਨ ਹੋਣਾ। ਇਹ ਨੁਕਸਾਨ ਬਹੁਤ ਵੱਡਾ ਹੋ ਰਿਹਾ। ਜਦੋਂ ਝੋਨੇ ਵੇਲੇ ਵੀ ਲੋਕਾਂ ਨੇ ਸਪਰੇਹਾਂ ਕਰੀਆਂ, ਵਿੱਚ ਡੁਪਲੀਕੇਸੀਆਂ ਆਈਆਂ, ਹੈ ਨਾ, ਬਹੁਤ ਦੁੱਖ ਲੱਗਿਆ ਇਹ ਚੀਜ਼ ਦਾ, ਅਤੇ ਕਿਸਾਨਾਂ ਦਾ ਨੁਕਸਾਨ ਬਹੁਤ ਹੁੰਦਾ। ਇਹ ਡੁਪਲੀਕੇਸੀ ਦਾ ਜਿਹੜਾ ਮਾਮਲਾ, ਇਹ ਰੁਕੂ ਪਤਾ ਨਹੀਂ ਕਿਵੇਂ ਨਹੀਂ, ਕਿਵੇਂ ਰੁਕੂ ਕਿਵੇਂ ਨਹੀਂ, ਹੈ ਨਾ। ਅਤੇ ਵੈਸੇ ਸਰਕਾਰ ਨੂੰ ਇਸ ਗੱਲ 'ਤੇ ਜ਼ੋਰ ਦੇਣਾ ਚਾਹੀਦਾ ਵੀ, ਕਿਉਂਕਿ ਹਰ ਇੱਕ ਨੂੰ ਇਹ ਚੀਜ਼ ਦਾ ਨਹੀਂ ਪਤਾ ਹੁੰਦਾ, ਹੈ ਨਾ, ਵੀ ਕਿੱਦਾਂ, ਕਿਉਂਕਿ ਕੁਛ ਕਿਸਾਨ ਜਿਨ੍ਹਾਂ ਜਿਹੜੇ ਪਰਿਵਾਰਾਂ 'ਚ ਅਨਪੜ੍ਹ ਨੇ, ਹੈ ਨਾ, ਜਾਂ ਅਵੇਅਰ ਨਹੀਂ ਹੈਗੇ ਇਸ ਚੀਜ਼ ਪੱਖੋਂ, ਹੈ ਨਾ, ਵੀ ਨਹੀਂ ਪਤਾ ਲੱਗ ਸਕਦਾ, ਹੈ ਨਾ, ਅਤੇ ਵੀ ਡੁਪਲੀਕੇਸੀ ਦਾ ਕਿਵੇਂ ਪਤਾ ਕਰੀਏ। ਅਤੇ ਚਲੋ ਇਹੀ ਗੱਲ ਕਰਨੀ ਸੀ ਮੈਂ ਵੀ ਇਹ ਚੀਜ਼ ਦਾ ਜ਼ਰੂਰ ਜਦੋਂ ਆਪਾਂ ਦਵਾਈ ਖਰੀਦਣੀ ਆ ਤਾਂ ਜ਼ਰੂਰ ਪਤਾ ਕਰੋ ਵੀ ਇਹ ਓਰੀਜਨਲ ਹੈ ਕਿ ਡੁਪਲੀਕੇਟ ਹੈ, ਕਿਉਂਕਿ ਮਾਮਲਾ ਸਾਰਾ ਫਸਲ ਦਾ ਹੈ, ਫਸਲ ਤੋਂ ਬਿਨਾਂ ਜ਼ਿਮੀਂਦਾਰ ਕੁਛ ਵੀ ਨਹੀਂ ਹੈਗਾ। ਤਾਂ ਇਸ ਵਾਰ ਤੁਸੀਂ ਦੇਖੋ ਵੀ ਜਿਹੜਾ ਝੋਨਾ ਬਹੁਤ ਘੱਟ ਨਿਕਲਿਆ, ਮੈਂ ਆਪਦੀ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਝੋਨਾ ਬਹੁਤ ਘੱਟ ਨਿਕਲਿਆ, ਅਤੇ ਕਈਆਂ ਦਾ ਤਾਂ ਕਣਕ ਤੋਂ ਵੀ ਆਪਾਂ ਕਹਿ ਸਕਦੇ ਵੀ 3 ਕੁਆਂਟਲ ਦਾ ਵੀ ਝਾੜ ਰਿਹਾ। ਕਾਰਨ ਇਹ ਤਾਂ ਮੌਸਮ ਦੇ ਕਾਰਨ ਬਹੁਤ ਵੱਡਾ ਕਾਰਨ ਰਿਹਾ, ਅਤੇ ਝੋਨੇ ਵੇਲੇ ਵੀ ਬਹੁਤ ਡੁਪਲੀਕੇਟ ਦਵਾਈਆਂ ਆਈਆਂ ਨੇ, ਅਤੇ ਡੁਪਲੀਕੇਟ ਦਵਾਈਆਂ ਅਸਰ ਨਹੀਂ ਕਰਦੀਆਂ, ਹੋ ਸਕਦਾ ਨੈਗੇਟਿਵ ਅਸਰ ਵੀ ਕਰਨ, ਠੀਕ ਹੈ। ਇਹਦੇ ਵਿੱਚ ਇਹ ਵੀ ਆ ਜਾਂਦਾ ਵੀ ਜਿਹੜੀ ਡੁਪਲੀਕੇਟ ਦਵਾਈ ਆ ਉਹ ਨੈਗੇਟਿਵ ਅਸਰ ਵੀ ਕਰਦੀ ਆ। ਤਾਂ ਜਦੋਂ ਤੁਸੀਂ ਦਵਾਈ ਖਰੀਦੋ, ਇਹ ਆਪਣਾ ਹੱਕ ਆ, ਬਾਰਕੋਡ ਸਕੈਨ ਕਰੋ, ਦਵਾਈ ਓਰੀਜਨਲ ਦਵਾਈ ਲਓ, ਠੀਕ ਹੈ, ਤੇ ਤੁਸੀਂ ਦੁਕਾਨਦਾਰ ਨੂੰ ਕਹੋ ਵੀ ਮੈਂ ਸਕੈਨ ਕਰਕੇ ਲਊਂਗਾ ਦਵਾਈ, ਠੀਕ ਹੈ। ਇਹ ਗੱਲ ਜੁੜੀ ਹੋਈ ਆ, ਹੈ ਨਾ, ਫਸਲ ਦੇ ਨਾਲ, ਕਿਸਾਨ ਦੇ ਨਾਲ, ਕਿਸਾਨ ਦੇ ਨੁਕਸਾਨ ਤੇ ਮੁਨਾਫੇ ਨਾਲ। ਮੈਂ ਕਦੇ ਨਹੀਂ ਕਹਿੰਦਾ ਵੀ ਤੁਸੀਂ ਸ਼ੇਅਰ ਕਰੋ, ਲਾਈਕ ਕਰੋ ਕੋਈ ਹੋਰ ਵੀਡੀਓ, ਪਰ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬੇਸ਼ੱਕ ਲਾਈਕ ਨਾ ਕਰਿਓ, ਪਰ ਇਹਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਫੋਲੋ ਕਰ ਲਿਓ, ਕਿਉਂਕਿ ਇਹੋ ਜਿਹੀ ਜਾਣਕਾਰੀ, ਮਾੜਾ ਮੋਟੀ ਤਾਂ ਜਾਣਕਾਰੀ ਜੀ ਮੈਂ ਜਾਣਕਾਰੀ ਦਿੰਦਾ ਰਹਿਣਾ, ਕਿਉਂਕਿ ਮੈਨੂੰ 8-9 ਸਾਲ ਹੋ ਗਏ ਬ੍ਰਾਂਡਡ ਦਵਾਈਆਂ ਮੈਂ ਯੂਜ਼ ਕਰਦਾ ਹਰ। ਕਦੇ ਵੀ ਡੁਪਲੀਕੇਟ ਦਵਾਈ ਨਹੀਂ ਮੈਂ ਲੈ ਕੇ ਆਇਆ। ਹਰ ਚੀਜ਼ ਸਕੈਨ ਕਰਕੇ, ਉਹਨੂੰ ਫੇਰ ਪੂਰੀ ਤਰ੍ਹਾਂ ਸਕੈਨ ਕਰਕੇ, ਕਨਫਰਮ ਕਰਕੇ ਵੀ ਹਾਂ ਇਹ ਦਵਾਈ ਓਰੀਜਨਲ ਆ। ਮੈਨੂੰ 8-9 ਸਾਲ ਹੋ ਗਏ ਬ੍ਰਾਂਡਡ ਦਵਾਈਆਂ ਯੂਜ਼ ਕਰਦੇ ਨੂੰ, ਠੀਕ ਹੈ। ਤੇ ਚੈਨਲ ਨੂੰ ਫੋਲੋ ਵੀ ਕਰ ਲਿਓ, ਠੀਕ ਹੈ, ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸਾਰਿਆਂ ਨੂੰ ਇਹ ਜਾਣਕਾਰੀ ਮਿਲ ਸਕੇ। ਤੇ ਮੈਂ ਤੁਹਾਨੂੰ ਦਿਖਾ ਵੀ ਦਿੰਨਾ, ਆਹ ਦੇਖੋ, ਇਹਦੇ ਵਿੱਚ ਢੱਕਣ ਦੇ ਅੰਦਰਲੇ ਪਾਸੇ ਸਕੈਨਰ ਦਿੱਤਾ ਹੋਇਆ ਸੀ। ਇਹਦੇ ਨਾਲ ਮੈਂ ਸਕੈਨ ਕੀਤਾ ਤੇ ਪਤਾ ਲੱਗ ਗਿਆ ਵੀ ਡੁਪਲੀਕੇਟ ਹੈ। ਜਿਹੜੀ ਓਰੀਜਨਲ ਆ ਉਹਦੇ ਵਿੱਚੋਂ 26 ਰੁਪਏ ਵੀ ਮਿਲੇ ਪਰ ਪੀਸ, ਤੇ ਓਰੀਜਨਲ ਦਾ ਪਤਾ ਲੱਗ ਗਿਆ, ਠੀਕ ਹੈ। ਤੇ ਤੁਸੀਂ ਇੱਦਾਂ ਸਕੈਨ ਕਰ ਸਕਦੇ ਹੋ, ਕੋਈ ਵੀ ਹਰੇਕ ਦਵਾਈ ਤੇ ਆਉਂਦਾ, ਜਿਹੜੀਆਂ ਬਾਇਰ ਦੀਆਂ ਵੀ ਆਉਂਦੀਆਂ ਨੇ, ਸਾਰਿਆਂ ਤੇ ਸਕੈਨਰ ਲੱਗੇ ਹੁੰਦੇ ਆ। ਤੁਸੀਂ ਸਕੈਨ ਕਰਕੇ ਜ਼ਰੂਰ ਚੈੱਕ ਕਰਿਆ ਕਰੋ, ਠੀਕ ਹੈ। ਚਲੋ, ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਫੋਲੋ ਜ਼ਰੂਰ ਕਰ ਲਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਰ ਬਣ ਕੇ, 1 ਮਿੰਟ ਵੀ ਨਹੀਂ ਲੱਗਣਾ ਹੈਗਾ, ਸ਼ੇਅਰ ਕਰ ਦਿਓ, ਕਿਉਂਕਿ ਤਾਂ ਜੋ ਜਾਣਕਾਰੀ ਸਾਰਿਆਂ ਨੂੰ ਮਿਲ ਸਕੇ, ਹਨਾ। ਤੇ ਜਾਣਕਾਰੀ ਜੇ ਫੈਲਾਵਾਂਗੇ ਤਾਂ ਹੀ ਸਾਰਿਆਂ ਨੂੰ ਜਾਗਰੂਕਤਾ ਮਿਲਦੀ ਹੈ। ਤੇ ਵੈਸੇ ਤਾਂ ਅੱਜ ਕੱਲ੍ਹ ਸਾਰੇ ਜਾਗਰੂਕ ਨੇ, ਪਰ ਜਿਹੜਾ ਵਾਂਝਾ ਰਹਿ ਜਾਂਦਾ ਜਾਂ ਜਿਹਨੂੰ ਨਹੀਂ ਪਤਾ, ਉਹਨੂੰ ਵੀ ਪਤਾ ਲੱਗ ਸਕੇ, ਠੀਕ ਹੈ। ਇਹ ਹੈਲਪ ਹੀ ਹੁੰਦੀ ਆ। ਚਲੋ, ਧੰਨਵਾਦ ਸਾਰਿਆਂ ਦਾ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।